ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਤੇ ਉਹਦੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਦੋਵੇਂ ਜਣੇ ਥੋੜ੍ਹੀ ਜਿਹੀ ਜ਼ਮੀਨ ਸੀ, ਉਸ ਤੇ ਖੇਤੀ ਕਰਕੇ ਘਰ ਦਾ ਗੁਜ਼ਾਰਾ ਕਰਿਆ ਕਰਦੇ ਸੀ। ਕਹਿੰਦੇ ਵਿਆਹ ਤੋਂ ਅੱਠ ਵਰੇ ਬਾਅਦ ਉਹਨਾਂ ਨੂੰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਪੁੱਤਰ ਸਾਲ ਦਾ ਹੀ ਹੋਇਆ ਤਾਂ ਉਹ ਮਨੁੱਖ ਅਕਾਲ ਚਲਾਣੇ ਕਰ ਗਿਆ। ਹੁਣ ਉਹ ਮਾਈ ਨੇ ਘਰ ਦੇ ਕੰਮ ਦੇ ਨਾਲ ਖੇਤ ਦਾ ਕੰਮ ਕਰ ਪੁੱਤਰ ਨੂੰ ਹੌਲੀ-ਹੌਲੀ ਵੱਡਾ ਕੀਤਾ। ਕਹਿੰਦੇ ਨਾਲ ਦੇ ਨਗਰ ਕਹਿੰਦੇ ਉੱਥੇ ਕੋਈ ਮੇਲਾ ਜਾਂ ਕੋਈ ਐਸਾ ਇਕੱਠ ਹੋਇਆ ਜਿਸ ਦੇ ਵਿੱਚ ਉਹਦੇ ਪੁੱਤਰ ਨੇ ਜਾਣ ਦੀ ਜਿੱਦ ਕੀਤੀ। ਕਹਿੰਦੇ ਜਦੋਂ ਉਸ ਨੂੰ ਲੈ ਕੇ ਗਈ, ਉਸ ਸਮੇਂ ਉਹਦਾ ਪੁੱਤਰ ਅੱਠ ਵਰਿਆਂ ਦਾ ਸੀ। ਕਹਿੰਦੇ ਭੀੜ ਇੰਨੀ ਜ਼ਿਆਦਾ ਸੀ ਕਿ ਉਹਦਾ ਪੁੱਤਰ ਉੱਥੇ ਖੁੰਝ ਗਿਆ। ਕਹਿੰਦੇ ਜਦੋਂ ਪੁੱਤਰ ਖੁੰਝਿਆ, ਉਹਨੇ ਬੜਾ ਜ਼ਿਆਦਾ ਲੱਭਿਆ, ਪਰ ਉਹਦਾ ਪੁੱਤਰ ਉਹਨੂੰ ਨਾ ਲੱਭਿਆ। ਮਾਈ ਹਾਰ ਥੱਕ ਕੇ ਤੇ ਘਰ ਆ ਗਈ। ਕਹਿੰਦੇ ਹੁਣ ਨਾ ਉਹ ਹਰ ਸਮੇਂ ਉਸ ਨੂੰ ਯਾਦ ਕਰਿਆ ਕਰਦੀ। ਕਹਿੰਦੇ ਉਹਨੇ ਸੋਚਿਆ ਕਰਨਾ ਵੀ ਮੇਰਾ ਪੁੱਤਰ ਜਿੱਥੇ ਵੀ ਹੋਏਗਾ, ਉਹਨੂੰ ਕੋਈ ਨਾ ਕੋਈ ਰੋਟੀ ਟੁੱਕ ਤੇ ਜ਼ਰੂਰ ਦਿੰਦਾ ਹੋਵੇਗਾ। ਇਸ ਕਰਕੇ ਉਹਨੇ ਤਵੇ ਤੇ ਪਹਿਲੀ ਰੋਟੀ ਜੋ ਪਾਇਆ ਕਰਨੀ, ਉਸ ਨੂੰ ਇੱਕ ਪੌਣੇ 'ਚ ਲਪੇਟ ਤੇ ਰੋਜ਼ ਕੰਧ ਦੇ ਉੱਤੇ ਰੱਖ ਦਿਆ ਕਰਨੀ ਵੀ ਮੈਂ ਕਿਸੇ ਨੂੰ ਦਾਨ ਪੁੰਨ ਕਰਾਂਗੀ ਤੇ ਉਵੇਂ ਹੀ ਮੇਰੇ ਪੁੱਤਰ ਨੂੰ ਕੋਈ ਨਾ ਕੋਈ ਰੋਟੀ ਟੁੱਕ ਜ਼ਰੂਰ ਦੇਵੇਗਾ। ਕਹਿੰਦੇ ਉਹ ਨਾ ਦੇਖਦੀ ਵੀ ਕੋਈ ਚਿੜੀ, ਜਨੌਰ ਜਾਂ ਰਾਹ ਪਾਂਦੀ ਉਸ ਨੂੰ ਲੈ ਜਾਵੇਗਾ। ਕਹਿੰਦੇ ਇੱਕ ਸੰਤ ਫਕੀਰ ਰੋਜ਼ ਉਥੋਂ ਲੰਘਿਆ ਕਰਦੇ, ਉਹ ਰੋਟੀ ਦਾ ਟੁੱਕ ਉਥੋਂ ਲੈ ਜਾਇਆ ਕਰਦੇ। ਉਹ ਜਾਂਦੇ ਜਾਂਦੇ ਉੱਚੀ ਆਵਾਜ਼ 'ਚ ਕਿਹਾ ਕਰਦੇ, ਜੋ ਦਵੋਗੇ ਉਹ ਵਾਪਸ ਆਏਗਾ, ਚੰਗਾ ਕਰੋਗੇ ਤਾਂ ਕਈ ਗੁਣਾ ਹੋ ਕੇ ਤੁਹਾਡੇ ਕੋਲ ਉਹ ਤੁਹਾਨੂੰ ਸੁੱਖ ਦੇ ਰੂਪ 'ਚ ਪ੍ਰਾਪਤ ਹੋਏਗਾ, ਮਾੜਾ ਕਰੋਗੇ ਕਈ ਦੁੱਖ ਪਰੇਸ਼ਾਨੀਆਂ ਮੁੜ ਕੇ ਹਜ਼ਾਰ ਗੁਣਾ ਹੋ ਤੁਹਾਡੇ ਕੋਲ ਆਉਣਗੀਆਂ। ਐਵੇਂ ਕਹਿ ਕੇ ਤੇ ਉਹਨੇ ਲੰਘ ਜਾਇਆ ਕਰਨਾ। ਉਹਨੇ ਹੁਣ ਮਾਈ ਨੇ ਰੋਜ਼ ਪ੍ਰਸ਼ਾਦਾ ਰੱਖਿਆ ਕਰਨਾ। ਉਹ ਸੰਤ ਫਕੀਰ ਨੇ ਕੁਝ ਸਮੇਂ ਬਾਅਦ ਆ ਕੇ ਤੇ ਉਹ ਪ੍ਰਸ਼ਾਦਾ ਲੈ ਜਾਇਆ ਕਰਨਾ, ਪਰ ਉੱਚੀ ਸਾਰੀ ਆਵਾਜ਼ 'ਚ ਕਹਿ ਕੇ ਜਾਇਆ ਕਰਨਾ, ਚੰਗਾ ਕਰੋਗੇ ਤੁਹਾਡੇ ਕੋਲ ਸੁੱਖ ਦਾ ਰੂਪ ਬਣ ਕੇ ਆਵੇਗਾ, ਮਾੜਾ ਕਰੋਗੇ ਤੇ ਉਹ ਤੁਹਾਡੇ ਕੋਲ ਹੀ ਰਹਿ ਜਾਵੇਗਾ। ਇੰਨਾ ਕਹਿ ਕੇ ਤੇ ਉਹਨੇ ਚਲੇ ਜਾਇਆ ਕਰਨਾ। ਮਾਈ ਨੇ ਬੁੜਬੁੜ ਕਰਿਆ ਕਰਨਾ ਵੀ ਇਹ ਮੇਰਾ ਸ਼ੁਕਰਾਨਾ ਤਾਂ ਕੀ ਕਰਦਾ ਵੀ ਰੋਜ਼ ਇਹਦਾ ਢਿੱਡ ਭਰਦੀ ਆਂ ਤੇ ਉਲਟਾ ਮੈਨੂੰ ਮਾੜਾ ਬੋਲ ਕੇ, ਮੰਦੇ ਸ਼ਬਦ ਬੋਲ ਕੇ ਤੇ ਚਲਾ ਜਾਂਦਾ। ਮਾਈ ਦੇ ਮਨ 'ਚ ਬੜਾ ਹਰਖ ਆਇਆ। ਅਗਲੇ ਦਿਨ ਮਾਈ ਦੇ ਘਰ 'ਚ ਨਾ ਥੋੜ੍ਹੀ ਜਿਹੀ ਕਹਿੰਦੇ ਚੂਹੇ ਜਦੋਂ ਬਾਹਲੇ ਹੋ ਜਾਣ ਤੇ ਆਪਾਂ ਦਵਾਈ ਪਾ ਦਿੰਦੇ ਹਾਂ ਨਾ, ਮਾਈ ਨੇ ਇੱਕ ਵੱਡੀ ਸਾਰੀ ਰੋਟੀ ਵੇਲੀ ਤੇ ਵਿੱਚ ਉਹ ਪਾ ਦਿੱਤੀ। ਮਾਈ ਨੇ ਨਾ ਸੋਚਿਆ ਵੀ ਅੱਜ ਜਦੋਂ ਆਵੇਗਾ ਤੇ ਇਹੀ ਰੋਟੀ ਮੈਂ ਉੱਤੇ ਰੱਖ ਦੇਵਾਂਗੀ। ਹੁਣ ਮਾਈ ਨੂੰ ਇਹ ਸੀ ਵੀ ਮੈਂ ਰੋਜ਼ ਰੋਟੀ ਰੱਖਦੀ ਹਾਂ ਤਾਂ ਮੇਰੀ ਉਹ ਪ੍ਰਸ਼ੰਸਾ ਕਰੇ। ਆਪਾਂ ਸਾਰੇ ਵੀ ਐਵੇਂ ਕਰਦੇ ਹਾਂ, ਜਦੋਂ ਆਪਾਂ ਦਾਨ ਪੁੰਨ ਕਰਦੇ ਹਾਂ ਤਾਂ ਆਪਣੇ ਮਨ 'ਚ ਹੁੰਦਾ ਵੀ ਮੇਰੀ ਲੋਕੀ ਪ੍ਰਸ਼ੰਸਾ ਕਰਨ, ਮੈਂ ਦਾਨ ਪੁੰਨ ਕੀਤਾ। ਇੱਥੇ ਇੱਕ ਗੱਲ ਸਾਰੇ ਜਣੇ ਯਾਦ ਰੱਖੋ, ਜਦੋਂ ਆਪਾਂ ਗੁਪਤ ਦਾਨ ਕਰਦੇ ਹਾਂ ਜਾਂ ਲੋਕਾਂ ਦੇ ਭਲੇ ਲਈ ਦਾਨ ਕਰਦੇ ਹਾਂ ਤਾਂ ਉਹ ਦਾਨ ਦਾ ਆਪਾਂ ਨੂੰ ਫਲ ਸੁੱਖ ਦੇ ਰੂਪ 'ਚ ਮਿਲਦਾ। ਪਰ ਜਦੋਂ ਦਾਨ ਵਡਿਆਈ ਦੇ ਰੂਪ 'ਚ ਕਰਦੇ ਆ ਨਾ, ਵੀ ਲੋਕੀ ਸਾਨੂੰ ਵਾਹ ਵਾਹ ਕਰਨ, ਸਾਨੂੰ ਕਹਿਣ ਵੀ ਇਹ ਬੜਾ ਚੰਗਾ, ਤਾਂ ਉਹ ਦਾਨ ਸਿਰਫ ਉਹ ਵਡਿਆਈ ਦੇ ਉੱਥੇ ਹੀ ਖਤਮ ਹੋ ਜਾਂਦਾ, ਉਹ ਸੁੱਖ ਦੇ ਰੂਪ 'ਚ ਪਰਿਵਰਤਿਤ ਨਹੀਂ ਹੁੰਦਾ। ਇਹੀ ਮਾਈ ਦਾ ਹਾਲ ਸੀ। ਮਾਈ ਨਾ ਅੱਜ ਉਹ ਰੋਟੀ ਬਣਾ ਤੇ ਖੋਲੇ ਦੇ ਉੱਤੇ ਰੱਖ ਆਈ। ਆ ਕੇ ਮਾਈ ਦੇ ਮਨ ਨੇ ਕਿਹਾ, ਮਨਾ ਤੂੰ ਸਿਰਫ ਦੋ ਸ਼ਬਦ ਸੁਣਨ ਲਈ ਤੇ ਉਹ ਫਕੀਰ ਦੀ ਜਾਨ ਲੈ ਲੇਂਗੀ। ਜੇ ਉਹਦੀ ਜਾਨ ਚਲੀ ਗਈ ਤੇ ਤੈਨੂੰ ਕੀ ਮਿਲੇਗਾ? ਸਿਰਫ ਤੂੰ ਦੋ ਸ਼ਬਦ ਚੰਗੇ ਸੁਣਨ ਲਈ ਤੇ ਉਹਦੇ ਪ੍ਰਾਣ ਹਰਨ ਲੱਗੀ। ਆਪਾਂ ਨਾਲ ਵੀ ਐਵੇਂ ਹੁੰਦਾ, ਜਦੋਂ ਆਪਾਂ ਕੋਈ ਚੰਗਾ ਜਾਂ ਮਾੜਾ ਕੰਮ ਕਰਦੇ ਹਾਂ ਤਾਂ ਆਪਣਾ ਮਨ ਆਪਾਂ ਨੂੰ ਕਹਿੰਦਾ ਵੀ ਮਨਾ ਇਹ ਤੂੰ ਚੰਗਾ ਕਰਦਾ ਪਿਆ, ਮਨਾ ਇਹ ਤੂੰ ਮਾੜਾ ਕਰਦਾ ਪਿਆ। ਅੱਜ ਤੂੰ ਕਿਸੇ ਦਾ ਦਿਲ ਦੁਖਾਇਆ, ਤੂੰ ਕਿਸੇ ਦੀ ਨਿੰਦਾ ਚੁਗਲੀ ਕੀਤੀ ਹੈ, ਤੂੰ ਬੁਰਾ ਕੀਤਾ, ਤੂੰ ਕਿਸੇ ਨੂੰ ਅੱਗੋਂ ਬੋਲਿਆ, ਇਹ ਮਾੜਾ ਕੀਤਾ। ਆਪਣੀ ਅੰਤਰਾਤਮਾ ਵੀ ਆਪਾਂ ਨੂੰ ਐਵੇਂ ਸਮਝਾਉਂਦੀ ਹੈ ਤੇ ਇਹੀ ਉਹ ਮਾਈ ਨਾਲ ਹੋਇਆ। ਮਾਈ ਨੂੰ ਉਹਦੇ ਮਨ ਨੇ ਕਿਹਾ, ਮਨਾ ਸਿਰਫ ਦੋ ਵਡਿਆਈ ਦੇ ਸ਼ਬਦ ਸੁਣਨ ਲਈ ਤੂੰ ਉਹਦੀ ਜਾਨ ਲੈ ਲੇਂਗੀ। ਇੰਨਾ ਕੁ ਮਾਈ ਨੇ ਅੰਤਰਾਤਮਾ ਨੇ ਉਹਨੂੰ ਬੋਲਿਆ ਨਾ, ਮਾਈ ਉੱਠ ਕੇ ਭੱਜ ਕੇ ਗਈ, ਕੰਧ ਤੋਂ ਰੋਟੀ ਚੁੱਕੀ, ਚੁੱਲ੍ਹੇ ਦੇ ਵਿੱਚ ਅੱਗ ਬਲਦੀ ਪਈ ਸੀ, ਰੋਟੀ ਉੱਥੇ ਸੱਟ ਦਿੱਤੀ। ਮਾਈ ਨੇ ਹੋਰ ਪ੍ਰਸ਼ਾਦਾ ਬਣਾਇਆ ਤੇ ਜਾ ਕੇ ਉੱਤੇ ਰੱਖ ਦਿੱਤਾ। ਅੱਜ ਵੀ ਜਦੋਂ ਫਕੀਰ ਲੰਘਿਆ ਨਾ, ਉਹਨੇ ਉੱਚੀ ਸਾਰੀ ਆਵਾਜ਼ 'ਚ ਕਿਹਾ, ਚੰਗਾ ਕਰੋਗੇ ਕਈ ਸੁੱਖ ਲੈ ਕੇ ਆਵੇਗਾ, ਮਾੜਾ ਕਰੋਗੇ ਤੁਹਾਡੇ ਕੋਲ ਹੀ ਰਹਿ ਜਾਏਗਾ। ਇੰਨਾ ਕਹਿ ਕੇ ਉਹ ਸੰਤ ਫਕੀਰ ਉੱਥੋਂ ਚਲੇ ਗਏ। ਕਹਿੰਦੇ ਹੁਣ ਥੋੜ੍ਹੇ ਸਮਾਂ ਹੀ ਬੀਤਿਆ ਸੀ, ਅੱਧਾ ਕੁ ਘੰਟਾ, ਤੇ ਮਾਈ ਦੇ ਬੂਹੇ ਬੜੀ ਜ਼ੋਰ ਕੀ ਕੋਈ ਖਟਖਟਾਉਣ ਦਿਆ ਸੀ। ਕੁਝ ਸਮੇਂ ਬਾਅਦ ਆਵਾਜ਼ ਬੰਦ ਹੋ ਗਈ। ਮਾਈ ਉੱਠ ਕੇ ਆਈ ਤੇ ਬੂਹਾ ਖੋਲ੍ਹ ਕੇ ਦੇਖਿਆ ਤੇ ਦੋ ਵਰੇ ਬਾਅਦ ਉਹ ਮਾਈ ਦਾ ਪੁੱਤਰ ਬੂਹੇ ਦੇ ਅੱਗੇ ਲੇਟਿਆ ਪਿਆ ਸੀ। ਮਾਈ ਉਹਨੂੰ ਚੁੱਕ ਕੇ ਤੇ ਅੰਦਰ ਲੈ ਕੇ ਆਈ, ਪਾਣੀ ਪਿਆਇਆ। ਕੁਝ ਸਮੇਂ ਬਾਅਦ ਹੋਸ਼ ਆਈ ਤੇ ਪੁੱਛਿਆ, ਪੁੱਤਰ ਕੀ ਹੋਇਆ, ਤੂੰ ਕਿੱਥੇ ਚਲਾ ਗਿਆ ਸੀ ਤੇ ਅੱਜ ਤੈਨੂੰ ਘਰ ਕਿਵੇਂ ਲੱਭ ਗਿਆ? ਉਹਨੇ ਕਿਹਾ, ਮਾਈ ਉੱਥੋਂ ਖੁੰਝ ਗਿਆ ਸੀ, ਅੱਗੇ ਦੀ ਅੱਗੇ ਜਾ ਕੇ ਪਤਾ ਨਹੀਂ ਕਿੱਥੇ ਪਹੁੰਚ ਗਿਆ ਸੀ। ਦੋ ਸਾਲ ਲੱਗੇ ਘਰ ਪਹੁੰਚ ਗਿਆ ਵਾਂ। ਕੋਈ ਰੋਟੀ ਦਾ ਟੁੱਕ ਦਿੰਦਾ ਸੀ ਤੇ ਖਾ ਲੈਂਦਾ ਸੀ। ਉਹ ਬੜਾ ਜ਼ਿਆਦਾ ਕਮਜ਼ੋਰ ਸੀ, ਤਨ ਤੇ ਵਸਤਰ ਵੀ ਫਟੇ ਪੁਰਾਣੇ ਸਨ। ਕਹਿੰਦਾ, ਮਾਈ ਅੱਜ ਪਿੰਡ ਦੀ ਜੂਹ ਤੱਕ ਪਹੁੰਚਦੇ ਤਾਂ ਮੇਰੇ ਪ੍ਰਾਣ ਹੀ ਚਲੇ ਜਾਣੇ ਸਨ, ਪਰ ਇੱਕ ਸੰਤ ਫਕੀਰ ਮੈਨੂੰ ਮਿਲੇ, ਉਹਨਾਂ ਮੈਨੂੰ ਪਾਣੀ ਪਿਆਇਆ ਤੇ ਮੇਰੀ ਹਾਲਤ ਇੰਨੀ ਬੁਰੀ ਸੀ ਕਿ ਜੇ ਰੋਟੀ ਦਾ ਟੁੱਕ ਨਾ ਮਿਲਦਾ ਤੇ ਮੇਰੇ ਸੁਆਸ ਚਲੇ ਜਾਣੇ ਸਨ। ਉਹਨਾਂ ਜੇਬ ਦੇ ਵਿੱਚੋਂ ਇੱਕ ਪ੍ਰਸ਼ਾਦਾ ਕੱਢਿਆ ਤੇ ਉਹ ਸਾਰਾ ਮੈਨੂੰ ਖਵਾ ਦਿੱਤਾ। ਉਹਦੇ ਨਾਲ ਕੋਈ ਜਾਨ ਆਈ ਤੇ ਮੈਂ ਘਰ ਪਹੁੰਚ ਗਿਆ। ਮਾਈ ਨੇ ਪੁੱਛਿਆ ਵੀ ਕਿਵੇਂ ਦੇ ਸਨ? ਉਹਨੇ ਜਦੋਂ ਹੁਲੀਆ ਦੱਸਿਆ ਤੇ ਮਾਈ ਕੰਧ ਦੇ ਨਾਲ ਲੱਗ ਕੇ ਬੈਠ ਗਈ। ਕਹਿੰਦੀ, ਮਣਾ ਮੈਂ ਕੀ ਕਰਨ ਚੱਲੀ ਸੀ? ਉਹਨਾਂ ਸੱਚ ਹੀ ਕਿਹਾ ਸੀ, ਚੰਗਾ ਕਰੋਗੇ ਕਈ ਗੁਣਾ ਹੋ ਕੇ ਤੁਹਾਡੇ ਕੋਲ ਆਏਗਾ, ਮਾੜਾ ਕਰੋਗੇ ਤੁਹਾਡੇ ਕੋਲ ਹੀ ਰਹਿ ਜਾਏਗਾ। ਤੇ ਜੇ ਅੱਜ ਮੈਂ ਉਹ ਪ੍ਰਸ਼ਾਦਾ ਉਸ ਨੂੰ ਦੇ ਦਿੰਦੀ, ਖਾਣਾ ਤੇ ਮੇਰੇ ਪੁੱਤਰ ਨੇ ਸੀ, ਤੇਰੀ ਜਾਨ ਚਲੀ ਜਾਣੀ ਸੀ। ਮਣਾ ਮਾੜਾ ਤੇਰੇ ਕੋਲ ਹੀ ਰਹਿ ਜਾਂਦਾ, ਚੰਗਾ ਤੇਰੇ ਕੋਲ ਕਈ ਗੁਣਾ ਹੋ ਕੇ ਆਉਂਦਾ। ਉਹਨੇ ਘੁੱਟ ਕੇ ਪੁੱਤਰ ਨੂੰ ਨਾਲ ਲਾਇਆ।
ਅਗਲੇ ਦਿਨ ਮਾਈ ਨੇ ਪ੍ਰਸ਼ਾਦਾ ਪਕਾ ਕੇ ਰੱਖਿਆ, ਪਰ ਉਹ ਸੰਤ ਫਕੀਰ ਦੁਬਾਰਾ ਮੁੜ ਕੇ ਉੱਥੇ ਨਾ ਆਏ। ਮਾਈ ਸਮਝ ਗਈ ਸੀ ਵੀ ਉਹ ਕੋਈ ਰੱਬੀ ਰੂਹ ਸੀ ਜੋ ਮੇਰੇ ਤੋਂ ਦਾਨ ਪੁੰਨ ਕਰਾਉਂਦੀ ਸੀ ਵੀ ਦਾਨ ਪੁੰਨ ਕਰੇਂਗੀ ਤੇ ਤੇਰਾ ਪੁੱਤਰ ਤੈਨੂੰ ਵਾਪਸ ਮਿਲ ਜੇਗਾ। ਪਰ ਮੈਂ ਨਾ ਸਮਝ ਸਕੀ, ਮੈਂ ਤਾਂ ਕਦੀ ਉਸ ਫਕੀਰ ਦੇ ਦਰਸ਼ਨ ਤੱਕ ਨਹੀਂ ਕੀਤੇ। ਹੇ ਮਨਾ, ਚੰਗਾ ਕਰੇਂਗਾ ਤੇ ਤੇਰੇ ਨਾਲ ਵੀ ਚੰਗਾ ਹੋਏਗਾ, ਕਿਸੇ ਦਾ ਮਾੜਾ ਕਰੇਂਗਾ ਤੇ ਤੇਰੇ ਨਾਲ ਵੀ ਮਾੜਾ ਹੋਏਗਾ। ਮਾਈ ਉਸ ਦਿਨ ਤੋਂ ਤਵੇ ਤੇ ਪਾਈ ਪਹਿਲੀ ਰੋਟੀ ਉਵੇਂ ਰੱਖਣ ਲੱਗੀ ਤੇ ਜੋ ਚਿੜੀ ਜਨੌਰ ਰਾਹਗੀਰ ਮੁਸਾਫਿਰ ਖਾਂਦੇ ਤੇ ਉਸ ਨੂੰ ਅਸੀਸ ਦਿੰਦੇ। ਤੇ ਮਾਈ ਹਰ ਇੱਕ ਨੂੰ ਕਹਿੰਦੀ, ਚੰਗਾ ਕਰੋਗੇ ਚੰਗਾ ਹੀ ਹੋਵੇਗਾ, ਮਾੜਾ ਕਰੋਗੇ ਮੁੜ ਵਾਪਸ ਆ ਜਾਵੇਗਾ। ਤੇ ਇੱਥੇ ਆਪਾਂ ਨੂੰ ਵੀ ਇਹੀ ਸਿੱਖਣ ਨੂੰ ਮਿਲਦਾ ਕਿ ਦਾਨ ਪੁੰਨ ਕਰੋ ਪਰ ਵਡਿਆਈ ਲਈ ਨਾ ਕਰੋ ਵੀ ਲੋਕ ਮੇਰੀ ਵਡਿਆਈ ਕਰਨ। ਜੇ ਵਡਿਆਈ ਲਈ ਕਰਾਂਗੇ ਤਾਂ ਉਹਦਾ ਅਸਰ ਤੇ ਉੱਥੇ ਹੀ ਖਤਮ ਹੋ ਜਾਣਾ। ਲੋਕਾਂ ਦੇ ਭਲੇ ਲਈ ਮਦਦ ਕਰੋ, ਉਹ ਤੁਹਾਡੀ ਜ਼ਿੰਦਗੀ 'ਚ ਕਈ ਸੁੱਖ ਬਣ ਕੇ ਆਉਣਗੇ। ਤੇ ਕਦੇ ਵੀ ਕਿਸੇ ਲਈ ਮਾੜਾ ਨਾ ਸੋਚੋ, ਨਾ ਹੀ ਮਾੜਾ ਕਰੋ। ਚੰਗੇ ਕਰਮਾਂ ਦਾ ਨਤੀਜਾ ਚੰਗਾ ਹੀ ਮਿਲਦਾ ਤੇ ਮਾੜੇ ਦਾ ਬਹੁਤ ਬੁਰਾ। ਇਸ ਕਰਕੇ ਚੰਗੇ ਕੰਮ ਕਰਨੇ ਆਰੰਭ ਕਰੋ। ਤੁਹਾਡੀ ਤਵੇ ਦੀ ਪਹਿਲੀ ਰੋਟੀ ਵੀ ਤੁਹਾਡੀ ਜ਼ਿੰਦਗੀ, ਤੁਹਾਡੀ ਕਿਸਮਤ ਬਦਲ ਸਕਦੀ ਹੈ। ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਉਹ ਰਾਜਾ ਅੰਮ੍ਰਿਤ ਵੇਲੇ ਉੱਠ ਪਰਮਾਤਮਾ ਦਾ ਨਾਮ ਲੈ ਤੇ ਦਾਨ ਪੁੰਨ ਕਰ ਕੁਝ ਮੂੰਹ 'ਚ ਪਾਇਆ ਕਰਦਾ ਸੀ। ਕਹਿੰਦੇ ਅੱਜ ਜਦੋਂ ਰਾਜਾ ਇਸ਼ਨਾਨ ਕਰ ਪਰਮਾਤਮਾ ਦਾ ਨਾਮ ਲੈ ਦਾਨ ਪੁੰਨ ਕਰ ਤੇ ਕਹਿੰਦੇ ਆਪਣੇ ਘੋੜਿਆਂ ਦੇ ਅਸਤਬਲ 'ਚ ਚਲਾ ਗਿਆ। ਰਾਜੇ ਨੂੰ ਘੋੜਿਆਂ ਦੇ ਨਾਲ ਬੜਾ ਪਿਆਰ ਸੀ। ਕਹਿੰਦੇ ਜਦੋਂ ਅਸਤਬਲ 'ਚ ਗਿਆ ਨਾ ਤਾਂ ਉੱਥੇ ਇੱਕ ਸੰਤ ਫਕੀਰ ਆਏ। ਉਹ ਸੰਤ ਫਕੀਰ ਕਹਿਣ ਲੱਗੇ, ਰਾਜਨ ਮੈਂ ਤੇਰੇ ਬਾਰੇ ਬੜਾ ਸੁਣਿਆ, ਤੂੰ ਵੀ ਮੈਨੂੰ ਅੱਜ ਦਾਨ ਕਰ। ਕਹਿੰਦੇ ਉਹ ਅੱਗੋਂ ਰਾਜੇ ਨੇ ਕਿਹਾ ਵੀ ਇਹ ਸਮਾਂ ਤਾਂ ਮੈਂ ਆਪਣੇ ਘੋੜਿਆਂ ਕੋਲ ਹਾਂ, ਸਧਾਰਨ ਜਿਹੇ ਵਸਤਰ ਵਿੱਚ ਹਾਂ। ਇਸ ਤੋਂ ਬਾਅਦ ਮੈਂ ਆਪਣੇ ਕੰਮ ਕਾਰ ਲਈ ਚਲੇ ਜਾਣਾ, ਮੇਰੇ ਕੋਲ ਇਸ ਸਮੇਂ ਦਾਨ ਦੇਣ ਲਈ ਕੁਝ ਨਹੀਂ। ਹਾਂ ਜੇ ਦਾਨ ਚਾਹੀਦਾ ਤੇ ਰਾਜ ਮਹਿਲ ਚਲੇ ਜਾਓ, ਉੱਥੋਂ ਜਾ ਕੇ ਲੈ ਲਓ। ਸੰਤ ਫਕੀਰ ਕਹਿਣ ਲੱਗੇ, ਨਹੀਂ ਰਾਜਨ, ਲੈਣਾ ਤਾਂ ਤੇਰੇ ਹੱਥੋਂ ਹੀ ਹੈ। ਸੰਤ ਫਕੀਰ ਬਾਰ-ਬਾਰ ਕਹਿਣ ਲੱਗੇ। ਉੱਥੇ ਜੋ ਘੋੜਿਆਂ ਦੀ ਦੇਖ ਰੇਖ ਕਰਦੇ ਸੀ ਹੱਸ ਕੇ ਕਹਿਣ ਲੱਗੇ, ਇੱਥੇ ਤਾਂ ਘੋੜਿਆਂ ਦੀ ਲੇਦੀ ਹੈ, ਆਹੀ ਦੇ ਦਿਓ। ਉੱਥੇ ਨਾ ਇੱਕ ਬੱਠਲ ਭਰਿਆ ਪਿਆ ਸੀ, ਰਾਜੇ ਨੇ ਚੁੱਕ ਕੇ ਤੇ ਝੋਲੀ 'ਚ ਪਾਤਾ। ਸੰਤ ਫਕੀਰ ਵੀ ਸੱਤ ਬਚਨ ਕਰਕੇ ਤੇ ਚਲੇ ਗਏ। ਕਹਿੰਦੇ ਉਹ ਜਦੋਂ ਘਰ ਗਏ, ਜੰਗਲ ਦੇ ਵਿੱਚ ਇੱਕ ਪਾਸੇ ਕੁਟੀਆ ਸੀ, ਉਹਨਾਂ ਬਾਹਰ ਜਾ ਕੇ ਤੇ ਰੱਖ ਦਿੱਤੀ। ਹੁਣ ਆਪਾਂ ਜੋ ਵੀ ਦਾਨ ਪੁੰਨ ਕਰਦੇ ਆ ਨਾ, ਕਹਿੰਦੇ ਉਹ ਅਗਲੇ ਦਿਨ ਵੱਧ ਕੇ ਵਿਆਜ ਦੇ ਸਹਿਤ ਉਹਦਾ ਫਲ ਮਿਲਦਾ। ਕਹਿੰਦੇ ਹੁਣ ਲਗਭਗ ਸਾਲ ਦੇ ਅੰਦਰ ਉਹ ਲਿੱਦ ਇੰਨੀ ਵੱਧ ਗਈ ਕਿ ਅੱਧਾ ਜੰਗਲ ਭਰ ਗਿਆ। ਉਹ ਰਾਜਾ ਨਾ ਅਕਸਰ ਹੀ ਆਪਣੇ ਪ੍ਰਜਾ ਨੂੰ ਦੇਖਣ ਲਈ ਜਾਇਆ ਕਰਦਾ ਸੀ। ਅੱਜ ਉਹ ਜੰਗਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਸ਼ੂ ਪਸ਼ੂ ਪੰਛੀ ਫੜ ਕੇ ਤੇ ਆਪਣੇ ਨਾ ਬਾਗ 'ਚ ਲੈ ਕੇ ਜਾਇਆ ਕਰਦਾ ਸੀ। ਉਹਨੂੰ ਉਹ ਪਿਆਰੇ ਲੱਗਦੇ ਸਨ। ਕਹਿੰਦੇ ਜਦੋਂ ਲੈ ਕੇ ਗਿਆ ਨਾ ਤਾਂ ਦੇਖਦਾ ਹੈ ਵੀ ਇੰਨੀ ਜ਼ਿਆਦਾ ਲਿੱਦ, ਇੱਥੇ ਘੋੜੇ ਕਿੱਥੋਂ ਆਏ ਹੋਣ, ਕੋਈ ਮੇਰੇ ਪ੍ਰਤੀ ਸ਼ੜਯੰਤਰ ਤੇ ਨਹੀਂ ਰਚਿਆ ਜਾ ਰਿਹਾ।
ਹੌਲੀ ਹੌਲੀ ਅਗਾਂਹ ਗਿਆ। ਅੱਗੇ ਜਾ ਕੇ ਦੇਖਦਾ ਇੱਕ ਸੰਤ ਫਕੀਰ ਬੈਠ ਕੇ ਤੇ ਨਾਮ ਜਪ ਰਹੇ ਨੇ। ਕੋਲ ਜਾ ਕੇ ਤੇ ਬੈਠ ਜਾਂਦੇ ਨੇ। ਹੁਣ ਬੈਠ ਕੇ ਤੇ ਸੰਤ ਫਕੀਰ ਜੀ ਦੇ ਪੈਰ ਘੁੱਟਣ ਲੱਗੇ। ਹੁਣ ਉਹਨੇ ਸਧਾਰਨ ਕੱਪੜੇ ਪਾਏ ਸਨ। ਕੁਝ ਸਮੇਂ ਬਾਅਦ ਸੰਤ ਫਕੀਰ ਜੀ ਨੇ ਅੱਖਾਂ ਖੋਲ੍ਹੀਆਂ। ਹੱਥ ਜੋੜ ਕੇ ਕਹਿਣ ਲੱਗਾ, ਸੰਤ ਫਕੀਰ ਜੀ, ਤੁਸੀਂ ਘੋੜੇ ਕਿੱਥੇ ਰੱਖੇ ਹੋਏ ਨੇ? ਤੁਹਾਡੇ ਰਹਿਣ ਦਾ ਆਸਣ ਤਾਂ ਬੜਾ ਛੋਟਾ ਏ, ਫਿਰ ਇੰਨੇ ਘੋੜਿਆਂ ਦੀ ਲਿੱਦ ਕਿੱਥੋਂ ਆਈ? ਅੱਗੋਂ ਸੰਤ ਫਕੀਰ ਹੱਸ ਕੇ ਕਹਿੰਦੇ, ਇਹ ਤਾਂ ਇੱਕ ਰਾਜੇ ਨੇ ਦਾਨ ਦਿੱਤਾ ਸੀ ਤੇ ਜਦੋਂ ਜੋ ਦਾਨ ਕਰੀਏ ਉਹ ਰੋਜ਼ ਵਧਦਾ ਫੁੱਲਦਾ ਤੇ ਵਿਆਜ ਸਮੇਤ ਅਗਲੇ ਕੋਲ ਜਾਂਦਾ। ਹੁਣ ਇਹ ਘੋੜਿਆਂ ਦੀ ਲਿੱਦ ਰਾਜੇ ਕੋਲ ਤਾਂ ਪਹੁੰਚੀ ਨਹੀਂ, ਇਹ ਇੱਥੇ ਹੀ ਰੋਜ਼ ਵੱਧਦੀ ਤੇ ਫੁੱਲਦੀ ਪਈ ਹੈ। ਇਹ ਰਾਜੇ ਵੱਲੋਂ ਕੀਤਾ ਦਾਨ ਏ। ਰਾਜਾ ਕਹਿੰਦਾ, ਸੰਤ ਜੀ, ਹੁਣ ਇਹਦਾ ਕੀ ਹੋਏਗਾ? ਤਾਂ ਉਹ ਕਹਿਣ ਲੱਗੇ ਵੀ ਰਾਜੇ ਨੂੰ ਇਹ ਖਾਣਾ ਪਵੇਗਾ। ਰਾਜੇ ਨੇ ਸੁਣਦਿਆਂ ਸਾਰ ਸੰਤ ਫਕੀਰ ਜੀ ਦੇ ਪੈਰ ਫੜ ਲਏ। ਕਹਿੰਦੇ, ਸੰਤ ਜੀ ਮਾਫ ਕਰਿਓ, ਉਹ ਰਾਜਾ ਮੈਂ ਹੀ ਹਾਂ, ਮੇਰੇ ਤੋਂ ਗਲਤੀ ਨਾਲ ਇਹ ਸਭ ਕੁਝ ਹੋਇਆ। ਅੱਗੋਂ ਸੰਤ ਫਕੀਰ ਕਹਿਣ ਲੱਗੇ, ਰਾਜਨ, ਜੋ ਹੋਇਆ, ਜੋ ਵਾਪਰਿਆ, ਉਹਦਾ ਫਲ ਤਾਂ ਭੁਗਤਣਾ ਹੀ ਪੈਣਾ। ਜਦੋਂ ਇਹ ਗੱਲ ਸੁਣੀ ਤਾਂ ਉਹ ਕਹਿਣ ਲੱਗਾ, ਜੀ ਦੱਸੋ ਮੈਂ ਇਹ ਸਭ ਤੋਂ ਕਿਵੇਂ ਮੁਕਤ ਹੋਵਾਂ? ਹੁਣ ਉਹ ਸੰਤ ਫਕੀਰ ਜਾਣਦੇ ਸਨ, ਰਾਜੇ ਤੋਂ ਹੋਇਆ ਤਾਂ ਜਾਣੇ ਅਣਜਾਣੇ ਵਿੱਚ ਹੀ ਹੈ, ਰਾਜਾ ਚੰਗਾ ਹੈ। ਕਹਿਣ ਲੱਗੇ, ਗੱਲ ਸੁਣ, ਜਦੋਂ ਮਨੁੱਖ ਨਿੰਦਿਆ ਕਰਦਾ ਨਾ ਤਾਂ ਮਨੁੱਖ ਦੇ ਕੀਤੇ ਹੋਏ ਜਿਹੜੇ ਕਰਮ ਨੇ, ਕਹਿੰਦੇ ਚੰਗੇ ਕਰਮ ਨੇ, ਉਹ ਫਿਰ ਖਾਧੇ ਜਾਂਦੇ ਨੇ ਤੇ ਤੇਰੀ ਜਦੋਂ ਨਿੰਦਿਆ ਕਰਨਗੇ ਤੇ ਤੇਰੇ ਜਿਹੜਾ ਜਿਹੜਾ ਤੇਰੇ ਪਾਪ ਕਰਮ ਨੇ ਉਹ ਲੋਕੀ ਖਾਣਗੇ। ਕਹਿੰਦਾ, ਫਿਰ ਦੱਸੋ ਕੀ ਕਰਾਂ? ਕਹਿੰਦੇ, ਤੂੰ ਘਰ ਜਾ, ਰਾਜ ਮਹਿਲ 'ਚ ਜੋ ਸਭ ਤੋਂ ਸੋਹਣੀ ਦਾਸੀ ਏ ਉਹਨੂੰ ਆਪਣੇ ਘੋੜੇ ਤੋਂ ਸਵੇਰੇ ਬਿਠਾਈ, ਹੱਥ ਦੇ ਵਿੱਚ ਇੱਕ ਗਲਾਸ 'ਚ ਕੋਈ ਐਸਾ ਪਦਾਰਥ ਪਾ ਲਈਂ ਜਿਸ ਨੂੰ ਦੇਖ ਕੇ ਲੋਕ ਤੇਰੀ ਨਿੰਦਿਆ ਕਰਨ। ਸਵੇਰ ਹੋਈ, ਉਹਨੇ ਇੱਕ ਦਾਸੀ ਨੂੰ ਸਜਾਇਆ, ਘੋੜੇ ਦੇ ਉੱਤੇ ਬਿਠਾਇਆ। ਕਹਿੰਦੇ ਆਪ ਫਿਰ ਵੀ ਉਸ ਤੋਂ ਦੂਰੀ ਤੇ ਬੈਠਾ, ਹੱਥ 'ਚ ਇੱਕ ਗਲਾਸ ਫੜ ਕੇ ਸਾਰੇ ਨਗਰ ਦਾ ਚੱਕਰ ਲਾ ਸ਼ਾਮ ਨੂੰ ਜਦੋਂ ਸੰਤ ਫਕੀਰ ਜੀ ਦੇ ਕੋਲ ਆਇਆ। ਹੁਣ ਲੋਕੀ ਗੱਲਾਂ ਕਰਨ ਲੱਗ ਗਏ, ਰਾਜਾ ਬੜਾ ਚੰਗਾ ਬਣਦਾ। ਰਾਜਾ ਕਹਿੰਦਾ ਮੈਂ ਦਾਨ ਪੁੰਨ ਕਰਦਾ, ਮੈਂ ਚੰਗਾ, ਪਰ ਰਾਜਾ ਤਾਂ ਬਦਕਾਰ ਨਿਕਲਿਆ। ਜਿਵੇਂ ਜਿਵੇਂ ਲੋਕ ਉਹਦੀ ਨਿੰਦਿਆ ਕਰੀ ਗਏ ਤੇ ਉੱਥੋਂ ਉਹ ਲਿੱਦ ਦਾ ਢੇਰ ਘਟੀ ਗਿਆ, ਕਿਉਂਕਿ ਉਹ ਹੁਣ ਜਿਹੜੇ ਨਿੰਦਿਆ ਕਰਦੇ ਪਏ ਸੀ ਨਾ, ਉਹਨਾਂ ਲੋਕਾਂ ਦੇ ਕਰਮਾਂ ਦੇ ਵਿੱਚ ਚਲਾ ਗਿਆ ਸੀ। ਜਦੋਂ ਰਾਜੇ ਦੇ ਕੋਲ ਆਇਆ ਨਾ ਤੇ ਉਹ ਸੰਤ ਫਕੀਰ ਦੇ ਕੋਲ ਆਇਆ ਨਾ ਰਾਜਾ, ਤਾਂ ਦੇਖਦਾ ਹੈ ਹਜੇ ਵੀ ਇੱਕ ਬੱਠਲ ਉੱਥੇ ਹੀ ਪਿਆ ਸੀ। ਉਹ ਕਹਿੰਦਾ ਵੀ ਹਜੇ ਦੇਖੋ ਵੀ ਇਹ ਤੇ ਬੱਠਲ ਇੱਥੇ ਪਿਆ, ਹੁਣ ਇਹਦਾ ਕੀ ਕਰਾਂ? ਸੰਤ ਫਕੀਰ ਕਹਿੰਦੇ ਵੀ ਇਹ ਤਾਂ ਖਾਣਾ ਪੈਣਾ। ਕਹਿੰਦੇ ਵੀ ਇਹ ਬੱਠਲ ਕਿਵੇਂ ਬਚ ਗਿਆ? ਕਹਿੰਦੇ ਤੇਰੇ ਨਗਰ 'ਚ ਇੱਕ ਤਰਖਾਣ ਏ, ਉਹ ਜਿਹੜਾ ਇਹ ਵੀ ਕਹੀਆਂ ਦੇ ਵੀ ਜਿਹੜੇ ਆਪਣਾ ਜੋ ਵੀ ਕੰਮ ਕਰੀਦਾ ਲੱਕੜ ਦਾ, ਉਹਦੇ ਦਸਤੇ ਬਣਾਉਂਦਾ, ਉਹਨੇ ਤੇਰੀ ਨਿੰਦਿਆ ਚੁਗਲੀ ਨਹੀਂ ਕੀਤੀ, ਤੂੰ ਉਹਦੇ ਕੋਲ ਚਲਾ ਜਾ ਤੇ ਉਹਨੇ ਜੇ ਨਿੰਦਿਆ ਚੁਗਲੀ ਕਰਤੀ ਤੇ ਫਿਰ ਉਹ ਇਹ ਵੀ ਤੇਰੇ ਤੋਂ ਦੂਰ ਹੋ ਜਾਏਗਾ। ਕਹਿੰਦਾ ਜੀ ਠੀਕ ਹੈ।
ਦਾਸੀ ਨੂੰ ਘਰ ਛੱਡ ਕੇ ਤੇ ਕਹਿੰਦੇ ਆਪ ਨਾ ਸਧਾਰਨ ਵਸਤਰ ਪਾ ਤੇ ਕੋਲ ਗਿਆ। ਜਾ ਕੇ ਕਹਿੰਦਾ, ਭਰਾਵਾ, ਕਹੀ ਨੂੰ ਦਸਤਾ ਪਵਾਉਣਾ, ਪਵਾ ਦੇਂਗਾ? ਉਹਨੇ ਕਿਹਾ, ਜੀ ਜ਼ਰੂਰ। ਉਹਨੇ ਕਹੀ ਫੜੀ ਤੇ ਦਸਤਾ ਘੜਨ ਲੱਗਾ। ਕਹਿੰਦਾ ਵੀ ਤੈਨੂੰ ਪਤਾ ਹੈ ਅੱਜ ਰਾਜੇ ਨੇ ਦਾਸੀ ਨੂੰ ਘੋੜੇ ਤੇ ਬਿਠਾ ਸਾਰੇ ਨਗਰ ਦਾ ਚੱਕਰ ਕੱਟਿਆ। ਦੇਖ, ਰਾਜਾ ਸਵੇਰੇ ਉੱਠ ਕੇ ਦਾਨ ਪੁੰਨ ਕਰਦਾ, ਆਪਣੇ ਆਪ ਨੂੰ ਧਰਮੀ ਮੰਨਦਾ, ਪਰ ਕੰਮ ਬਦਕਾਰਾਂ ਵਾਲੇ ਕਰਦਾ। ਰਾਜਾ ਤੇ ਬੜਾ ਮਾੜਾ। ਉਹ ਅੱਧਾ ਘੰਟਾ ਬੈਠ ਰਾਜੇ ਦੀ ਨਿੰਦਿਆ ਕਰੀ ਗਿਆ, ਪਰ ਅੱਗੋਂ ਉਹਨੇ ਉਫ ਤੱਕ ਨਾ ਕੀਤੀ। ਕਹਿੰਦਾ, ਤਰਖਾਨ ਭਰਾਵਾ, ਤੂੰ ਵੀ ਕੁਝ ਬੋਲ ਨਾ ਰਾਜੇ ਬਾਰੇ। ਉਹਨੇ ਉੱਤੇ ਮੂੰਹ ਕੀਤਾ, ਕਹਿਣ ਲੱਗਾ, ਰਾਜਨ, ਉਹ ਜਿਹੜਾ ਲਿੱਦ ਦਾ ਟੋਕਰਾ ਪਿਆ ਹੈ ਨਾ, ਬੱਠਲ ਪਿਆ, ਉਹ ਤੂੰ ਹੀ ਖਾਏਂਗਾ, ਉਹ ਤੇਰੇ ਕਰਮਾਂ ਦਾ, ਮੈਂ ਨਹੀਂ ਖਾਣਾ। ਰਾਜੇ ਨੇ ਜਦੋਂ ਇਹ ਸੁਣਿਆ ਤੇ ਰਾਜਾ ਪੁੱਠੀ ਪੈਰੀ ਸੰਤ ਫਕੀਰ ਜੀ ਦੇ ਕੋਲ ਆ ਗਿਆ। ਆ ਕੇ ਕਿਹਾ, ਸੰਤ ਜੀ, ਉਹ ਤਾਂ ਇਹ ਵੀ ਜਾਣਦਾ ਵੀ ਮੈਂ ਰਾਜਾ ਵਾਂ ਤੇ ਮੈਂ ਲਿੱਦ ਦਾ ਬੱਠਲ ਉਹਨੂੰ ਖਵਾਉਣ ਲਈ ਗਿਆ ਸੀ, ਇਹ ਸਭ ਕੁਝ ਕਿਵੇਂ ਹੋਇਆ? ਅੱਗੋਂ ਸੰਤ ਫਕੀਰ ਕਹਿਣ ਲੱਗੇ, ਰਾਜਨ, ਉਹ ਤੇਰੇ ਨਗਰ 'ਚ ਰਹਿਣ ਵਾਲਾ ਤਰਖਾਣ ਏ। ਕਹਿੰਦੇ ਉਹ ਆਪਣੇ ਹੱਥਾਂ ਦਸਾਂ ਨੋਹਾਂ ਦੇ ਨਾਲ ਹੱਕ ਸੱਚ ਦੀ ਕਿਰਤ ਕਰਦਾ ਤੇ ਕੰਮ ਕਰਦੇ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦਾ। ਇਸ ਕਰਕੇ ਉਹਨੂੰ ਉਹਦੀ ਰਸਨਾ ਤੇ ਸੱਤ ਆ ਕੇ ਬੈਠ ਗਿਆ ਤੇ ਉਹ ਸਭ ਦੇਖ ਸਕਦਾ ਜੋ ਉਹਦੇ ਆਸ-ਪਾਸ ਵਾਪਰ ਰਿਹਾ ਹੋਵੇ। ਕਹਿੰਦੇ, ਸੰਤ ਜੀ, ਇਹਦਾ ਮਤਲਬ ਵੀ ਹੱਕ ਸੱਚ ਦੀ ਕਿਰਤ ਕਰਨ ਵਾਲਾ ਤੇ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਕਰਨ ਵਾਲਾ ਪਰਮਾਤਮਾ ਦੇ ਸਭ ਤੋਂ ਨੇੜੇ ਹੈ। ਉਹਨਾਂ ਕਿਹਾ, ਜੀ ਹਾਂਜੀ। ਕਹਿੰਦੇ, ਫਿਰ ਦੱਸੋ ਵੀ ਮੈਂ ਇਹ ਲਿੱਦ ਦਾ ਕੀ ਕਰਾਂ? ਸੰਤ ਫਕੀਰ ਕਹਿੰਦੇ, ਹਰ ਚੀਜ਼ ਦੀ ਜੁਗਤ ਨਾਲ ਹੱਲ ਹੈ। ਤੂੰ ਐਵੇਂ ਕਰ ਵੀ ਇਹਨੂੰ ਤੂੰ ਅੱਗ ਲਾ, ਜਿਹੜੀ ਸਵਾਹ ਬਣੇਗੀ ਪਾਣੀ 'ਚ ਘੋਲ ਕੇ ਤੇ ਪੀ ਜਾ। ਉਹਨੇ ਪੀ ਲਿਆ। ਸੰਤ ਫਕੀਰ ਕਹਿਣ ਲੱਗੇ, ਗੱਲ ਹਮੇਸ਼ਾ ਯਾਦ ਰੱਖੀਂ, ਮਨੁੱਖ ਵੱਲੋਂ ਕੀਤਾ ਹਰੇਕ ਦਾਨ ਉਹਨੂੰ ਵੱਧ ਫੁੱਲ ਕੇ ਉਹਨੂੰ ਅਸਰ ਕਰਦਾ, ਉਹਦੇ ਕੋਲ ਜਾਂਦਾ। ਇਸ ਲਈ ਕਦੀ ਵੀ ਪਾਟੀ ਪੁਰਾਣੇ ਜਿਹੜੇ ਕੱਪੜੇ ਦਾਨ ਕਰਦੇ ਹੋ, ਉਹ ਕਦੀ ਨਾ ਕਰੋ। ਜੋ ਤੁਹਾਡੀ ਜ਼ਰੂਰਤ ਦਾ ਸਮਾਨ ਨਹੀਂ, ਉਹ ਆਪਾਂ ਜਦੋਂ ਪਾਟੇ ਪੁਰਾਣੇ ਘਸੇ ਕੱਪੜੇ ਅੱਗੇ ਦਾਨ ਕਰ ਦਿੰਦੇ ਹਾਂ ਨਾ, ਤਾਂ ਮੁੜ ਕੇ ਉਹੀ ਆਪਣੇ ਕੋਲ ਆਉਣੇ ਹੁੰਦੇ ਨੇ। ਜੇ ਦਾਨ ਕਰਨਾ ਨਾ, ਤਾਂ ਉਹ ਚੀਜ਼ ਦਾ ਦਾਨ ਕਰੋ ਜੋ ਉਹਦੇ ਲਈ ਵੀ ਫਾਇਦੇਮੰਦ ਹੋਵੇ। ਜੋ ਆਪਣੀ ਲੋੜ ਨਹੀਂ, ਉਹ ਚੀਜ਼ ਕਦੇ ਵੀ ਦਾਨ ਨਹੀਂ। ਉਹ ਤਾਂ ਆਪਣੀ ਲੋੜ ਦੀ ਨਹੀਂ ਸੀ ਤਾਂ ਅੱਗੇ ਦੇ ਦਿੱਤੀ। ਇਸ ਲਈ ਦਾਨ ਉਹੀ ਚੀਜ਼ ਕਰੋ ਜੋ ਵਧੇ ਫੁੱਲੇ ਤੇ ਤੁਹਾਡੇ ਕੋਲ ਆਵੇ ਤੇ ਤੁਹਾਨੂੰ ਦੁੱਖ ਨਾ ਲੱਗੇ। ਜਦੋਂ ਮਨੁੱਖ ਦਾਨ ਪੁੰਨ ਕਰਦਾ ਤਾਂ ਮੁੜ ਕੇ ਜ਼ਰੂਰ ਆਉਂਦਾ। ਇਸ ਲਈ ਚੰਗੀਆਂ ਚੀਜ਼ਾਂ ਦਾ ਦਾਨ ਕਰੋ, ਪਰਮਾਤਮਾ ਹਮੇਸ਼ਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣਗੇ। ਫਿਰ ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।